ਅਕਾਲ ਜੀ ਸਾਰਿਆਂ ਨੂੰ, ਹਾਜ਼ਰ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਪਣੇ YouTube channel Knit with Veerpal Sandhu. ਅੱਜ ਆਪਾਂ ਤੁਹਾਨੂੰ ਪਹਿਲਾਂ ਆਪਾਂ ਵੀਡੀਓ ਦੀ ਫਰੰਟ ਸਾਈਡ ਦਿਖਾਤੀ ਸੀ ਵੀ ਕਿੱਦਾਂ ਆਪਾਂ ਕਾਟ ਪਾਣੀ ਆ, ਕਿੱਦਾਂ ਆਪਾਂ ਮੋਢੇ ਘਟਾਉਣੇ ਤੇ ਕਿੱਦਾਂ ਆਪਾਂ ਗਲੇ ਦੀ ਗੋਲਾਈ ਬਣਾਉਣੀ ਆ। ਤਾਂ ਹੁਣ ਮੈਂ ਇਹਦੀ ਅੱਜ ਤੁਹਾਨੂੰ ਬੈਕ ਸਾਈਡ ਦਿਖਾਉਂਗੀ ਵੀ ਬੈਕ ਸਾਈਡ ਨੂੰ ਕਿੱਦਾਂ ਬਣਾਉਣਾ ਗਾ ਤੇ ਕਿੱਦਾਂ ਕਾਟ ਕਟਾਈ ਕਰਨੀ ਆ ਮੋਢਿਆਂ ਦੀ, ਠੀਕ ਹੈ। ਤਾਂ ਜਿਹੜੀ ਮੈਂ ਬਣਾਇਆ ਉਸ 'ਚ ਮੈਂ ਜਿਹੜੀ ਆ ਮੈਂ ਬਣਾ ਰੱਖਿਆ ਇਹਨਾਂ, ਠੀਕ ਹੈ, ਤੁਸੀਂ ਦੇਖ ਸਕਦੇ ਹੋ ਮੈਂ ਜਿੰਨੀ ਮੈਨੂੰ ਚਾਹੀਦਾ ਸੀ ਲੈਂਥ ਉਨੀ ਮੈਂ ਨਾਪ ਰੱਖੀ ਆ, ਮੈਂ ਬਣਾ ਲਈ ਉਹ। ਤੇ ਜਿਹੜਾ ਮੈਂ ਇੱਥੇ ਬੈਕ ਸਾਈਡ ਉਹ ਮੈਂ ਗਲਾ ਨਹੀਂ ਬਣਾਉਂਗੀ, ਠੀਕ ਹੈ, ਤਾਂ ਸਿੱਧਾ ਪੂਰਾ ਕਵਰ ਹੀ ਕਰੂੰਗੀ। ਤੇ ਇਹਦੇ ਮੋਢਿਆਂ ਦੀ ਕਾਟ ਪਾਉਣੀ ਹੈ ਤੇ ਤੁਹਾਨੂੰ ਦੱਸਦੀ ਹਾਂ ਮੋਢਿਆਂ ਦੀ ਕਾਟ ਕਿੱਦਾਂ ਪਾਉਣੀ ਹੈ, ਠੀਕ ਹੈ। ਮੈਂ ਇਹਦੇ ਜਿਵੇਂ ਮੇਰੇ ਫਸਟ ਵਾਲੇ ਦੇ ਫੰਦੇ ਚੁਤਾਲੀ ਫੰਦੇ ਸੀ, ਮੇਰੇ ਚੁਤਾਲੀ ਫੰਦੇ ਹੈ, ਚੁਤਾਲੀ ਜੋਟੇ ਸੌਰੀ ਅਠਾਸੀ ਮੇਰੇ ਫੰਦੇ ਆ, ਠੀਕ ਹੈ। ਤਾਂ ਤੁਹਾਨੂੰ ਦੱਸਦੀ ਹਾਂ, ਪਹਿਲਾਂ ਵੀ ਤੁਹਾਨੂੰ ਦੱਸ ਚੁੱਕੇ ਸੀ ਮੈਂ ਕਿੱਦਾਂ ਘਟਾਉਣੇ ਆ। ਤਾਂ ਚਾਰ ਪਹਿਲਾਂ ਚਾਰ ਫਿਰ ਤਿੰਨ, ਠੀਕ ਹੈ, ਇਸ ਤਰੀਕੇ ਨਾਲ ਘਟਾਏ ਆ ਮੈਂ। ਤਾਂ ਪਹਿਲਾਂ ਮੈਂ ਜੋਟੇ ਗਿਣ ਲੂੰਗੀ ਵੀ ਮੇਰੇ ਜਿਹੜੇ ਜੋਟੇ ਉਹ ਕੰਪਲੀਟ ਆ ਪੂਰੇ, ਮੇਰੇ ਅਠਾਸੀ ਫੰਦੇ ਜਿਹੜੇ ਪੂਰੇ ਕੰਪਲੀਟ ਆ। ਕਈ ਵਾਰ ਆਪਾਂ ਨੂੰ ਪਤਾ ਨਹੀਂ ਲੱਗਦਾ, ਵੈਸੇ ਤਾਂ ਇਹ ਸਿੰਪਲ ਜਿਹਾ ਡਿਜ਼ਾਈਨ ਹੈ, ਇਹ 'ਚ ਤਾਂ ਕਿਤੇ ਘੱਟ ਦਾ ਵਾਧਾ ਨਹੀਂ ਗਾ, ਤੇ ਬਟ ਕਈ ਵਾਰ ਆਪਾਂ ਨੇ ਜਿਹੜੇ ਡਿਜ਼ਾਈਨ 'ਚ ਘੱਟ ਤੇ ਵਾਧੇ ਜਾਂਦੇ, ਠੀਕ ਹੈ, ਆਪਾਂ ਨੂੰ ਪਹਿਲਾਂ ਕਾਊਂਟ ਕਰ ਲੈਣੇ ਚਾਹੀਦੇ ਆ, ਠੀਕ ਹੈ। ਤਾਂ ਇੱਥੇ ਮੈਂ ਕਾਊਂਟ ਕਰ ਰਹੀ ਹਾਂ ਵੀ ਮੇਰੇ ਜਿਹੜੇ ਫੰਦੇ ਆ ਟੋਟਲ ਕਿੰਨੇ ਪੂਰੇ ਕੰਪਲੀਟ ਹੈ, ਮੇਰੇ ਕੰਪਲੀਟ ਸੀ ਫੰਦੇ, ਠੀਕ ਹੈ। ਹੁਣ ਮੈਂ ਘਟਾਉਂਗੀ, ਠੀਕ ਹੈ, ਚਾਰ ਫੰਦੇ ਘਟਾਉਂਗੀ ਇਸ ਤਰੀਕੇ ਨਾਲ, ਇੱਕ ਘਟਾਤਾ ਮੈਂ ਫੰਦਾ, ਠੀਕ ਹੈ, ਫਿਰ ਸਿਲਾਈ ਤੇ ਉਧਰ ਫਿਰ ਇਸ ਤਰੀਕੇ ਨਾਲ ਪਾਉਂਗੀ ਤੇ ਦੋ ਫੰਦੇ, ਠੀਕ ਹੈ, ਘਟ ਜਾਣਗੇ ਇਸ ਤਰੀਕੇ ਨਾਲ। ਫਿਰ ਸਿਲਾਈ ਪਾਉਂਗੀ ਇਸ ਤਰੀਕੇ ਨਾਲ, ਤਿੰਨ ਫੰਦੇ ਘਟਾਉਂਗੀ, ਠੀਕ ਹੈ, ਇੱਧਰ ਪਾਉਂਗੀ ਸਿਲਾਈ ਤੇ ਫਿਰ ਇਸ ਤਰੀਕੇ ਨਾਲ ਚਾਰ ਫੰਦੇ, ਠੀਕ ਹੈ, ਚਾਰ ਫੰਦੇ ਇੱਥੇ ਮੈਂ ਘਟਾ ਤੇ, ਠੀਕ ਹੈ। ਤਾਂ ਜਿੱਦਾਂ ਮੈਂ ਡਿਜ਼ਾਈਨ ਦਾ ਪਾ ਰਹੀ ਹਾਂ ਉਹ ਵੀ ਡਿਜ਼ਾਈਨ ਦੁਬਾਰਾ ਉਸ ਤਰੀਕੇ ਨਾਲ ਪਾਉਣਾ ਸ਼ੁਰੂ ਕਰ ਦੂੰਗੀ,
ਇਹਨੂੰ ਗਾਂਹ ਕਰਨ ਵਾਲੀ ਹੈ ਮਾੜੀ ਜਿਹੀ ਲੱਤਾਂ।
ਠੀਕ ਹੈ, ਉਸ ਤਰੀਕੇ ਨਾਲ ਮੈਂ ਡਿਜ਼ਾਈਨ ਪਾਉਣਾ ਸ਼ੁਰੂ ਕਰ ਦੂੰਗੀ ਤੇ ਬਾਕੀ ਮੈਂ ਉਸ ਤਰੀਕੇ ਨਾਲ ਪਾਉਂਗੀ ਤੇ ਫਿਰ ਤੁਹਾਨੂੰ ਅੱਗੇ ਦਿਖਾਉਣੀ ਆ ਵੀ ਅੱਗੇ ਜਿਹੜੇ ਹੈਗਾ ਇੱਧਰੋਂ ਚਾਰ ਘਟਾ ਤੇ ਤਾਂ ਦੂਜੀ ਸਾਈਡ ਤੋਂ ਵੀ ਚਾਰ ਘਟਾਣੇ ਆ ਇਸ ਤਰੀਕੇ ਨਾਲ, ਠੀਕ ਹੈ। ਆਪਾਂ ਉਵੇਂ ਸੇਮ ਆਪਦਾ ਜਿਹੜਾ ਡਿਜ਼ਾਈਨ ਪਾਉਣਾ ਸੀ ਉਹ ਡਿਜ਼ਾਈਨ ਪਾ ਰਹੇ ਹਾਂ। ਇੱਕ ਸਾਈਡ ਤੋਂ ਮੈਂ ਚਾਰ ਫੰਦੇ ਜਿਹੜੇ ਉਹ ਘਟਾ ਤੇ, ਠੀਕ ਹੈ ਜੀ। ਬਾਕੀ ਜਿਹੜਾ ਮੈਂ ਡਿਜ਼ਾਈਨ ਪਾ ਰਹੀ ਹਾਂ ਆਪਦਾ ਉਹੀ ਪਾ ਮਤਲਬ ਬਣਾ ਰਹੀ ਹਾਂ। ਤਾਂ ਜਲਦੀ ਜਲਦੀ ਮੈਂ ਇਹ ਸਿਲਾਈ ਹੈ ਜਿਹੜੀ ਉਹ ਕੰਪਲੀਟ ਕਰ ਲੈਣੀ ਆ,
ਪਾਣੀ ਨੀ ਲਾਇਆ ਜੋ ਪਾਣੀ ਤਾਂ ਇਹਨਾਂ ਨੂੰ ਪਾਣੀ ਨਹੀਂ ਲਾਇਆ ਜੋ ਪਾਣੀ।
ਜਿਹੜੀ ਉਹ ਮੇਰੀ ਸਿਲਾਈ ਆ ਉਹ ਕੰਪਲੀਟ ਕਰ ਲੈਣੀ ਮੈਂ ਜਲਦੀ ਜਲਦੀ 'ਚ, ਫਿਰ ਤੁਹਾਨੂੰ ਦਿਖਾਣੀ ਅੱਗੇ ਕੀ ਕਰਨਾ, ਠੀਕ ਹੈ। ਇਸ ਤਰੀਕੇ ਨਾਲ ਜਿਹੜਾ ਉਹਦਾ ਡਿਜ਼ਾਈਨ ਆ ਉਹ ਮੈਂ ਬਣਾ ਰਹੀ ਹਾਂ।
ਇਸ ਤਰੀਕੇ ਨਾਲ ਜਿਹੜਾ ਮੇਰਾ ਡਿਜ਼ਾਈਨ ਆ ਮੇਰੀ ਆ ਆ ਮੈਂ ਕੰਪਲੀਟ ਕਰੂੰਗੀ ਸਿਲਾਈ ਤੇ ਫਿਰ ਤੁਹਾਨੂੰ ਅੱਗੇ ਨੈਕਸਟ ਸਿਲਾਈ ਆ ਗਈ। ਇੱਕ ਵਾਰ ਚਾਰ ਮੈਂ ਘਟਾ ਲਏ, ਹੁਣ ਦੂਸਰੀ ਸਾਈਡ ਤੋਂ ਚਾਰ ਘਟਾਉਂਗੀ, ਠੀਕ ਹੈ। ਇੱਕ ਸਾਈਡ ਤੋਂ ਮੈਂ ਚਾਰ ਫੰਦੇ ਘਟਾ ਲਏ, ਹੁਣ ਦੂਸਰੀ ਸਾਈਡ ਤੋਂ ਮੈਂ ਚਾਰ ਫੰਦੇ ਘਟਾਉਂਗੀ, ਠੀਕ ਹੈ। ਉਲਟੀ ਸਾਈਡ ਹੈ, ਇਸ ਤਰੀਕੇ ਨਾਲ ਇੱਕ ਫੰਦਾ ਘਟ ਗਿਆ, ਠੀਕ ਹੈ,
ਕੋਈ ਗੱਲ ਨਹੀਂ, ਪਰਸੋਂ ਆਇਆ ਤੁਹਾਨੂੰ ਲਾ ਕੇ ਦੂੰ।
ਦੋ ਫੰਦੇ ਘਟ ਗਏ, ਠੀਕ ਹੈ, ਤਿੰਨ ਫੰਦੇ ਘਟ ਗਏ ਤੇ ਚਾਰ ਫੰਦੇ ਘਟ ਗਏ। ਇਸ ਤਰੀਕੇ ਨਾਲ ਮੈਂ ਚਾਰ ਫੰਦੇ ਘਟਾ ਲਏ ਆ। ਹੁਣ ਬਾਕੀ ਸਾਰੀ ਸਿਲਾਈ ਜਿਹੜੀ ਮੇਰੀ ਉਲਟੀ ਉਲਟੀ ਹੈ, ਉਲਟੀ ਉਲਟੀ ਹੀ ਬੁਣੂੰਗੀ ਮੈਂ। ਰੋਂਗ ਸਾਈਡ ਹੈ, ਸਾਰੀ ਸਿਲਾਈ ਉਲਟੀ ਬਣਨੀ ਹੈ, ਠੀਕ ਹੈ। ਇਸ ਤਰੀਕੇ ਨਾਲ ਮੈਂ ਸਾਰੀ ਸਿਲਾਈ ਜਿਹੜੀ ਉਲਟੀ ਉਲਟੀ ਬੁਣ ਲਈ, ਹੁਣ
ਵੀਡੀਓ।
ਠੀਕ ਹੈ, ਇਸ ਤਰੀਕੇ ਨਾਲ ਮੈਂ ਸਾਰੀ ਸਿਲਾਈ ਜਿਹੜੀ ਬੁਣ ਲੂੰਗੀ।
ਆ ਗਈ ਅੱਗੇ ਅੱਗੇ ਆ ਗਈ ਆਪਣਾ ਫੋਰ, ਚਾਰ ਘਟਾ ਲਏ।
ਅੱਗੇ ਆ ਗਈ ਨੈਕਸਟ ਸਿਲਾਈ, ਠੀਕ ਹੈ। ਹੁਣ ਮੈਂ ਚਾਰ ਫੰਦੇ ਜਿਹੜੇ ਘਟਾ ਲਏ ਸੀਗੇ, ਹੁਣ ਆਪਾਂ ਤਿੰਨ ਫੰਦੇ ਘਟਾਉਣੇ ਆ ਇਸ ਤਰੀਕੇ ਨਾਲ, ਠੀਕ ਹੈ। ਇੱਕ ਫੰਦਾ ਘਟ ਗਿਆ, ਹੁਣ ਦੋ ਘਟ ਗਏ, ਠੀਕ ਹੈ, ਤੇ ਤਿੰਨ ਘਟ ਗਏ। ਇਸ ਤਰੀਕੇ ਨਾਲ ਮੈਂ ਤਿੰਨ ਫੰਦੇ ਘਟਾਤੇ, ਠੀਕ ਹੈ। ਪਹਿਲਾਂ ਚਾਰ ਘਟਾਏ ਸੀ ਜਿਹੜੇ ਮੈਂ ਪਹਿਲਾਂ ਚਾਰ ਘਟਾਏ ਸੀਗੇ, ਹੁਣ ਮੈਂ ਤਿੰਨ ਘਟਾਏ, ਠੀਕ ਹੈ। ਬਾਕੀ ਜਿਹੜੀ ਸਿਲਾਈ ਆ ਉਸ ਤਰੀਕੇ ਨਾਲ ਹੀ ਜਿਵੇਂ ਆਪਣਾ ਡਿਜ਼ਾਈਨ ਪਾ ਰਹੇ ਆ ਉਸ ਤਰੀਕੇ ਨਾਲ ਹੀ ਬਣਾਉਣੀ ਹੈ ਸਾਰੀ ਸਿਲਾਈ, ਠੀਕ ਹੈ। ਚਾਰ ਤਿੰਨ ਘਟਾ ਲਏ ਹੁਣ ਮੈਂ, ਬਾਕੀ ਸਿਲਾਈ ਜਿਹੜੀ ਸਾਰੀ ਉਸ ਤਰੀਕੇ ਨਾਲ ਜਿਵੇਂ ਮੇਰਾ ਡਿਜ਼ਾਈਨ ਚੱਲ ਰਿਹਾ ਉਸ ਤਰੀਕੇ ਨਾਲ ਹੀ ਬਣਾਉਂਗੀ ਮੈਂ। ਬਾਕੀ ਸੇਮ ਪੈਟਰਨ ਹੀ ਬਣਾਉਣਾ ਗਾ, ਠੀਕ ਹੈ। ਹੁਣ ਜਿਹੜੀ ਇਹ ਸਾਰੀ ਸਿਲਾਈ ਮੈਂ ਉਸ ਤਰੀਕੇ ਨਾਲ ਕੰਪਲੀਟ ਕਰ ਲੈਣੀ, ਠੀਕ ਹੈ। ਇੱਕ ਸਾਈਡ ਤੋਂ ਮੈਂ ਚਾਰ ਤੇ ਤਿੰਨ ਫੰਦੇ ਘਟਾ ਲਏ, ਤਾਂ ਹੁਣ ਦੂਸਰੀ ਸਾਈਡ ਤੋਂ ਵੀ ਮੈਂ ਆਪਦੇ ਚਾਰ ਤੇ ਤਿੰਨ ਘਟਾਉਂਗੀ। ਚਾਰ ਮੈਂ ਘਟਾ ਰੱਖੇ ਆ, ਹੁਣ ਇੱਥੇ ਮੈਂ ਤਿੰਨ ਘਟਾਣੇ ਆ, ਠੀਕ ਹੈ। ਬੈਕ ਸਾਈਡ ਆ ਸਕੀਵੀ ਦੀ, ਠੀਕ ਹੈ, ਬੈਕ ਸਾਈਡ ਆ, ਫਰੰਟ ਸਾਈਡ ਆਪਾਂ ਦਿਖਾਤੀ ਸੀ। ਇਸ ਤਰੀਕੇ ਨਾਲ ਇੱਕ ਫੰਦਾ ਘਟ ਗਿਆ, ਠੀਕ ਹੈ, ਇੱਕ, ਅੱਗੇ ਦੋ, ਠੀਕ ਹੈ, ਤੇ ਤਿੰਨ। ਇਸ ਤਰੀਕੇ ਨਾਲ ਮੈਂ ਘਟਾ ਲਏ, ਚਾਰ ਤਿੰਨ ਘਟਾ ਲਏ। ਬਾਕੀ ਸਾਰੀ ਸਿਲਾਈ ਆਪਾਂ ਉਸ ਤਰੀਕੇ ਨਾਲ ਹੀ ਕੰਪਲੀਟ ਕਰਨੀ ਹੈ, ਠੀਕ ਹੈ। ਹੁਣ ਮੈਂ ਤੁਹਾਨੂੰ ਅੱਗੇ ਦਿਖਾਉਂਗੀ ਜਦੋਂ ਮੇਰਾ ਸਾਰਾ ਮੈਂ ਜਿੰਨੀ ਕਾਟ ਪਾਉਣੀ ਸੀ ਆਪਾਂ ਮੋਢੇ ਦੀ ਪਾ ਲਈ ਹੈ। ਇਸ ਤੋਂ ਬਾਅਦ ਜਿੰਨਾ ਮੈਂ ਬਣਾ ਲਿਆ ਫਿਰ ਤੁਹਾਨੂੰ ਦਿਖਾਉਂਗੀ, ਠੀਕ ਹੈ। ਜਿਹੜੀ ਆ ਚਾਰ, ਪਹਿਲਾਂ ਚਾਰ ਘਟਾਈ, ਫਿਰ ਮੈਂ ਤਿੰਨ ਘਟਾਏ ਦੋਨੋਂ ਸਾਈਡ, ਪਹਿਲਾਂ ਚਾਰ ਘਟਾਏ ਫਿਰ ਮੈਂ ਤਿੰਨ ਘਟਾਏ। ਹੁਣ ਜਦੋਂ ਮੈਂ ਸਾਰਾ ਬਣਾ ਲੂੰਗੀ ਤਾਂ ਕਿੱਦਾਂ ਇਹਨੂੰ ਸਟਿਚ ਕਰਨਾਗਾ, ਬਾਹਾਂ ਹਜੇ ਬਣਾਈਆਂ ਨਹੀਂ, ਠੀਕ ਹੈ। ਜਦੋਂ ਪੂਰਾ ਬਣਾ ਲਿਆ ਫਿਰ ਤੁਹਾਨੂੰ ਦਿਖਾਉਂਗੀ।
ਲੀੜਿਆਂ 'ਚ ਮੱਖ
ਵੀ ਕਿੱਦਾਂ ਮੇਰਾ ਪੂਰਾ ਕੰਪਲੀਟ ਕਰ ਲਿਆ, ਠੀਕ ਹੈ। ਇਸ ਤਰੀਕੇ ਨਾਲ ਚਾਰ ਤਿੰਨ ਨਾਲ ਆਪਾਂ ਘਟਾ ਲਾਂਗੇ, ਚਾਰ ਤੇ ਤਿੰਨ ਦੇ ਨਾਲ ਘਟਾ ਲਿਆ ਮੈਂ। ਤਾਂ ਹੁਣ ਅੱਗੇ ਜਿਹੜਾ ਹੈਗਾ ਆਪਾਂ ਕਿੱਦਾਂ ਕਿੱਦਾਂ ਬਣਾਉਣਾ ਉਹ ਤੁਹਾਨੂੰ ਦੱਸਦੇ ਆ, ਠੀਕ ਹੈ। ਅੱਗੇ ਮੈਂ ਪੂਰੀ ਜਿੰਨੀ ਲੈਂਥ ਮੇਰੀ ਪਹਿਲਾਂ ਵਾਲੀ ਹੈ, ਪਹਿਲਾਂ ਵਾਲੀ ਸਕੀਵੀ ਦੇ ਮੋਢਿਆਂ ਦੀ ਹੈ, ਮਤਲਬ ਫਰੰਟ ਸਾਈਡ ਵਾਲੇ ਮੋਢਿਆਂ ਦੀ ਹੈ, ਉਨੀ ਜਿਹੜੀ ਲੈਂਥ ਮੈਂ ਇਹਦੀ ਬਣਾ ਲੂੰਗੀ।